ਹੁਣ ਨਹੀਂ ਬਚਦੇ, ਮੁਰਦਾਬਾਦ। ਅੱਧਾ ਮਰ ਗਿਆ, ਮੁਰਦਾਬਾਦ। ਸਾਰੇ ਹੀ ਮਰ ਗਿਆ, ਮੁਰਦਾਬਾਦ। ਮਰ ਗਏ ਦੋਵੇਂ, ਮੁਰਦਾਬਾਦ। ਭਾਰਤ ਅਮਰੀਕੀ ਸਮਝੌਤਾ ਮੁਰਦਾਬਾਦ। ਭਾਰਤ ਅਮਰੀਕੀ ਇਕਰਾਰਨਾਮਾ ਨਹੀਂ ਚਲੇਗਾ। ਨਹੀਂ ਚਲੇਗਾ, ਨਹੀਂ ਚਲੇਗਾ। ਖੇਤੀ ਡੈਰੀ ਮਾਰਨ ਵਾਲੇ ਮੁਰਦਾਬਾਦ। ਬਚ ਕੇ, ਬਚ ਕੇ, ਬਚ ਕੇ। ਖੇਤੀ ਡੈਰੀ ਮਾਰਨ ਵਾਲੇ ਮੁਰਦਾਬਾਦ। ਖੇਤੀ ਡੈਰੀ ਮਾਰਨ ਵਾਲੇ ਨਹੀਂ ਚੱਲਣਗੇ। ਖੇਤੀ ਡੈਰੀ ਮਾਰਨ ਵਾਲੇ ਮੁਰਦਾਬਾਦ। ਖੇਤੀ ਡੈਰੀ ਮਾਰਨ ਵਾਲੇ ਮੁਰਦਾਬਾਦ। ਦੋਵੇਂ ਮੁਰਦਾਬਾਦ। ਮਰ ਗਏ ਦੋਵੇਂ, ਹਾਏ ਹਾਏ। ਅੱਧਾ ਮਰ ਗਏ, ਹਾਏ ਹਾਏ।
ਹਾਏ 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 ਹਾਏ। ਹਾਏ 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 ਹਾਏ।
ਮਰ ਗਏ, ਹਾਏ ਹਾਏ।
ਹਾਏ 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 ਹਾਏ।
ਮਰ ਗਏ, ਹਾਏ ਹਾਏ।
ਹਾਏ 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 ਹਾਏ।
ਦੋਵੇਂ ਹਾਏ ਹਾਏ।
ਹਾਏ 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 ਹਾਏ।
ਖੇਤੀ ਡੈਰੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਡੈਰੀ ਇਕਰਾਰਨਾਮਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਖੇਤੀ ਡੈਰੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਖੇਤੀ ਡੈਰੀ ਇਕਰਾਰਨਾਮਾ ਨਹੀਂ ਚਲੇਗਾ।
ਨਹੀਂ ਚਲੇਗਾ, ਨਹੀਂ ਚਲੇਗਾ।
ਅਮਰੀਕੀ ਇਕਰਾਰਨਾਮਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਜੀ।
ਮੈਂ ਜਸਦੇਵ ਸਿੰਘ ਲਲਤੋਂ, ਜਨਰਲ ਸਕੱਤਰ ਦਸ਼ਮੇਸ਼ ਕਿਸਾਨ ਮਜ਼ਦੂਰ ਯੂਨੀਅਨ ਰਜਿਸਟਰਡ, ਜ਼ਿਲ੍ਹਾ ਲੁਧਿਆਣਾ। ਅਸੀਂ ਸਾਰੇ ਵੀਰ ਆ ਇਹ ਕਾਫਲਾ ਉੱਪਰ।
ਉੱਚੀ ਬੋਲੋ।
ਅਸੀਂ ਸਾਰਾ ਜੁਝਾਰੂ ਕਾਫਲਾ ਦਸ਼ਮੇਸ਼ ਕਿਸਾਨ ਮਜ਼ਦੂਰ ਯੂਨੀਅਨ ਜ਼ਿਲ੍ਹਾ ਲੁਧਿਆਣਾ ਦੇ ਸੱਦੇ ਤੇ ਅਤੇ ਕਿਸਾਨ ਮਜ਼ਦੂਰ ਮੋਰਚਾ ਭਾਰਤ ਪੰਜਾਬ ਦੇ ਪ੍ਰੋਗਰਾਮ ਦੇ ਅਨੁਸਾਰ 23, 24, 25 ਲਈ ਜੋ ਪ੍ਰੋਗਰਾਮ ਸੀਗਾ, ਜੋ ਭਾਰਤ ਤੇ ਅਮਰੀਕਾ ਦਾ ਖੇਤੀ ਤੇ ਡੈਰੀ ਸੰਬੰਧੀ ਭਾਰਤ ਵਿਰੋਧੀ, ਕਿਸਾਨ ਵਿਰੋਧੀ, ਦੇਸ਼ ਵਿਰੋਧੀ, ਮਜ਼ਦੂਰ ਵਿਰੋਧੀ ਇਕਰਾਰਨਾਮਾ ਹੋਣ ਜਾ ਰਿਹਾ, ਜਿਹਦੇ ਤਹਿਤ ਮਾਲ ਅਮਰੀਕਾ ਦਾ ਇੱਥੇ ਆ ਕੇ ਡਿੱਗਿਆ ਕਰੂ, ਅਮਰੀਕਾ ਦੀ ਕਣਕ ਵਿਕੂ, ਚੌਲ ਵਿਕਣਗੇ, ਸਬਜ਼ੀਆਂ ਵਿਕਣਗੀਆਂ, ਫਲ ਵਿਕਣਗੇ, ਉਹਨਾਂ ਦੁੱਧ ਤੇ ਦੁੱਧ ਤੋਂ ਬਣੀਆਂ ਵਸਤੂਆਂ ਵਿਕਣਗੀਆਂ, ਜਿਹੜੀਆਂ ਸਾਨੂੰ ਕਦਾਚਿਤ ਮਨਜ਼ੂਰ ਨਹੀਂ। ਇਸ ਪ੍ਰਸੰਗ ਦੇ ਵਿੱਚ ਦੇਸ਼ ਦਾ ਕਿਸਾਨ ਅੱਜ ਹੱਕ ਸੱਚ ਇਨਸਾਫ ਦੀ 3 ਦਿਨਾਂ ਤੋਂ ਲਗਾਤਾਰ ਆਵਾਜ਼ ਬੁਲੰਦ ਕਰ ਰਿਹਾ। ਮੋਦੀ ਤੇ ਟਰੰਪ ਦੇ ਪੁਤਲੇ ਫੂਕ ਰਿਹਾ। ਅਸੀਂ ਵੀ ਮੋਦੀ ਤੇ ਟਰੰਪ ਦਾ ਪੁਤਲਾ ਫੂਕਿਆ। ਮੋਦੀ ਦੇਸ਼ ਨਾਲ ਗੱਦਾਰੀ ਕਰਨ ਜਾ ਰਿਹਾ ਔਰ ਟਰੰਪ ਇੱਥੇ ਲੁੱਟ ਦੀ ਮੰਡੀ ਨੂੰ ਹੋਰ ਅੱਗੇ ਵਧਾਉਣ ਲਈ ਜਾ ਰਿਹਾ। ਲੁੱਟ ਪਹਿਲਾਂ ਵੀ ਕਰ ਰਹੇ ਸੀਗੇ, ਹੁਣ ਖੇਤੀ ਦੇ ਉੱਤੇ ਹਮਲਾ ਤੇ ਡੈਰੀ ਤੇ ਨਵਾਂ ਹਮਲਾ ਆਇਆ, ਜਿਹਨੂੰ ਕਦਾਚਿਤ ਬਰਦਾਸ਼ਤ ਨਹੀਂ ਕਰਾਂਗੇ। ਕਿਸਾਨ ਮਜ਼ਦੂਰ ਮੋਰਚਾ ਪਹਿਲਾਂ ਹੀ ਲੱਗਿਆ ਹੋਇਆ, ਹੋਰ ਵੱਡੀ ਏਕਤਾ ਬਣਾਵਾਂਗੇ, ਸਾਰੇ ਮੋਰਚਿਆਂ ਨਾਲ ਤਾਲਮੇਲ ਕਰਕੇ ਵੱਡੇ ਤੋਂ ਵੱਡਾ ਮੋਰਚੇ ਦੀ ਉਸਾਰੀ ਕਰਾਂਗੇ ਤੇ ਵੱਡੀ ਤੋਂ ਵੱਡੀ ਏਕਤਾ ਕਾਇਮ ਕਰਾਂਗੇ। ਇਹ ਇਕਰਾਰਨਾਮਾ ਰੱਦ ਕਰਵਾਵਾਂਗੇ ਹਰ ਹਾਲਤ। ਇਹ ਇਕਰਾਰਨਾਮਾ ਇੱਥੇ ਲਾਗੂ ਇਸ ਧਰਤੀ ਤੇ ਨਹੀਂ ਹੋਣ ਦਿਆਂਗੇ। ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਦੇਸ਼ ਭਗਤਾਂ ਦੀ ਧਰਤੀ ਆ, ਸ਼ਹੀਦਾਂ ਦੀ ਧਰਤੀ ਆ, ਇਨਕਲਾਬੀਆਂ ਦੀ ਧਰਤੀ ਆ। ਇਸ ਦੇ ਉੱਤੇ ਇਹ ਗੱਦਾਰੀ ਭਰਿਆ ਇਕਰਾਰਨਾਮਾ ਜੋ ਖੇਤੀ ਨੂੰ ਤਬਾਹ ਕਰਨ ਵਾਲਾ ਤੇ ਡੈਰੀ ਨੂੰ ਸਾਨੂੰ ਮਨਜ਼ੂਰ ਨਹੀਂ ਹੈ। ਇਸ ਦੇ ਖਿਲਾਫ ਲੜਾਂਗੇ। ਆਉਣ ਵਾਲੇ ਸਮੇਂ 'ਚ ਲੜਾਈ ਹੋਰ ਤੇਜ਼ ਹੋਊਗੀ, ਹੋਰ ਵਿਸ਼ਾਲ ਹੋਊਗੀ, ਹਰ ਹਾਲਤ ਕਾਮਯਾਬ ਹੋਵਾਂਗੇ। ਧੰਨਵਾਦ।
ਮੈਂ ਜਸਦੇਵ ਸਿੰਘ ਲਲਤੋਂ, ਜਨਰਲ ਸਕੱਤਰ ਦਸ਼ਮੇਸ਼ ਕਿਸਾਨ ਮਜ਼ਦੂਰ ਯੂਨੀਅਨ ਰਜਿਸਟਰਡ ਜ਼ਿਲ੍ਹਾ ਲੁਧਿਆਣਾ। ਅਸੀਂ ਅੱਜ ਜਿਹੜਾ ਕਿਸਾਨ ਮਜ਼ਦੂਰ ਮੋਰਚਾ ਪੰਜਾਬ ਭਾਰਤ ਦੇ ਸੱਦੇ ਤੇ ਅਤੇ ਦਸ਼ਮੇਸ਼ ਕਿਸਾਨ ਮਜ਼ਦੂਰ ਯੂਨੀਅਨ ਰਜਿਸਟਰਡ ਜ਼ਿਲ੍ਹਾ ਲੁਧਿਆਣਾ ਦੇ ਫੈਸਲੇ ਅਨੁਸਾਰ ਮੋਦੀ ਤੇ ਟਰੰਪ ਦਾ ਜਿਹੜਾ ਹੈਗਾ ਪੁਤਲਾ ਫੂਕ ਐਕਸ਼ਨ, ਉਹਦੇ ਵਿੱਚ ਇਕੱਤਰ ਹੋਏ ਆ ਵੱਡੀ ਪੱਧਰ ਦੇ ਉੱਤੇ। ਉਹ ਐਕਸ਼ਨ ਅਸੀਂ ਹੁਣੇ ਕਰਕੇ ਹਟੇ ਆ, ਉਸ ਤੋਂ ਬਾਅਦ ਆਪ ਜੀ ਦੇ ਚੈਨਲ ਨੂੰ ਇੰਟਰਵਿਊ ਦੇ ਰਹੇ ਆ। ਸੋ ਅੱਜ ਸਾਡਾ ਜਿਹੜਾ ਪ੍ਰੋਗਰਾਮ ਸੀਗਾ, ਜਿਹੜਾ ਭਾਰਤ ਤੇ ਅਮਰੀਕਾ ਦੇ ਵਿਚਕਾਰ ਨਵਾਂ ਇਕਰਾਰਨਾਮਾ ਹੋਣ ਜਾ ਰਿਹਾ, ਜਿਹੜਾ ਕਿ ਦੇਸ਼ ਵਿਰੋਧੀ ਆ, ਕਿਸਾਨ ਵਿਰੋਧੀ ਆ, ਮਜ਼ਦੂਰ ਵਿਰੋਧੀ ਆ, ਖੇਤੀ ਵਿਰੋਧੀ ਆ ਤੇ ਡੈਰੀ ਵਿਰੋਧੀ ਆ, ਖੇਤੀ ਤੇ ਡੈਰੀ ਨੂੰ ਤਬਾਹ ਕਰਨ ਵਾਲਾ। ਕਿਉਂ ਕਹਿ ਰਹੇ ਅਸੀਂ? ਇਹ ਅਮਰੀਕਾ ਦਾ ਜਿਹੜੇ ਪ੍ਰੋਡਕਟ ਨੇ, ਮੰਨ ਲਓ ਅਮਰੀਕਾ ਦੀ ਪੈਦਾਵਾਰ ਆ ਖੇਤੀ ਤੇ ਡੈਰੀ ਦੀ, ਉਹ ਇੱਥੇ ਵਿਕਿਆ ਕਰੂਗੀ। ਉਹਨਾਂ ਦੇ ਕਣਕ, ਉਹਨਾਂ ਦੀ ਚੌਲ, ਉਹਨਾਂ ਦੇ ਸਿਓ, ਉਹਨਾਂ ਦਾ ਦੁੱਧ, ਉਹਨਾਂ ਦੁੱਧ ਤੋਂ ਬਣੀਆਂ ਹੋਈਆਂ ਵਸਤੂਆਂ, ਉਹਦੇ ਲਈ ਮੋਦੀ ਮੰਡੀ ਖੋਲ੍ਹਣ ਜਾ ਰਿਹਾ। ਉਹਨਾਂ ਦੇ ਉੱਤੇ ਪਹਿਲਾਂ ਭਾਰੀ ਟੈਕਸ ਲੱਗੇ ਹੋਏ ਸੀ, ਇਸ ਕਰਕੇ ਉਹ ਮਾਲ ਇੱਥੇ ਆ ਨਹੀਂ ਸਕਦਾ ਸੀਗਾ, ਮਾਲ ਮਹਿੰਗਾ ਪੈਂਦਾ ਸੀ ਤੇ ਉਹਨੂੰ ਖਰੀਦਣ ਨੂੰ ਕੋਈ ਤਿਆਰ ਨਹੀਂ ਸੀਗਾ। ਮੋਦੀ ਉਹ ਸਾਰੇ ਟੈਕਸ ਚੱਕਣ ਜਾ ਰਿਹਾ ਜਾਂ ਨਾ ਮਾਤਰ ਕਰਨ ਜਾ ਰਿਹਾ, ਬਹੁਤ ਮਾਮੂਲੀ। ਸੋ ਇਹ ਗਦਾਰੀ ਭਰਿਆ ਕੰਮ ਆ, ਦੇਸ਼ ਦੇ ਪ੍ਰਤੀ ਗਦਾਰੀ ਕਰ ਰਿਹਾ, ਕਿਸਾਨ ਨਾਲ ਗਦਾਰੀ, ਖੇਤੀ ਨਾਲ, ਡੈਰੀ ਨਾਲ। ਇਹਨੂੰ ਕਦਾਚਿਤ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਆਪਦੀ ਖੇਤੀ ਨੂੰ ਜਿਉਂਦਾ ਰੱਖਣਾ, ਡੈਰੀ ਨੂੰ ਜਿਉਂਦਾ ਰੱਖਣਾ, ਜਿਹਨੇ ਕਿਸਾਨ ਨੂੰ ਮਾੜਾ ਮੋਟਾ ਸਾਹ ਆ ਰਿਹਾ ਸੀ। ਖੇਤੀਬਾੜੀ ਪਹਿਲਾਂ ਹੀ ਘਾਟੇਮੰਦ ਧੰਦਾ ਬਣ ਚੁੱਕਿਆ, ਵੱਡੀ ਪੱਧਰ ਤੇ ਕਿਸਾਨ ਕਰਜ਼ਾਈ ਆ, ਮਜ਼ਦੂਰ ਕਰਜ਼ਾਈ ਆ, ਪਰ ਡੈਰੀ ਨਾਲ ਮਾੜਾ ਮੋਟਾ ਸਾਹ ਜਿਹੜਾ ਆਉਂਦਾ ਸੀਗਾ, ਉਹਨੂੰ ਵੀ ਬੰਦ ਕਰਨ ਜਾ ਰਹੇ ਆ। ਇਹ ਹਮਲੇ ਨੂੰ ਬਰਦਾਸ਼ਤ ਨਹੀਂ ਕਰਾਂਗੇ। ਅਮਰੀਕੀ ਮਾਲ ਇੱਥੇ ਨਹੀਂ ਵਿਕਣ ਦਿਆਂਗੇ, ਇਕਰਾਰਨਾਮਾ ਨਹੀਂ ਚੱਲਣ ਦਿਆਂਗੇ। ਪੂਰੇ ਦੇਸ਼ 'ਚ ਇਹਦਾ ਵਿਰੋਧ ਹੋ ਰਿਹਾ। 23, 24, 25 ਅਪ੍ਰੈਲ, 3 ਦਿਨ ਹੋ ਗਏ ਪੁਤਲੇ ਫੂਕੇ ਜਾ ਰਹੇ ਨੇ ਮੋਦੀ ਟਰੰਪ ਦੇ। ਉਸੇ ਲੜੀ ਦੇ ਵਿੱਚ ਅਸੀਂ ਜਿਹੜਾ ਦੇਸ਼ ਦੇ ਵਿੱਚ ਪ੍ਰੋਗਰਾਮ ਹੋ ਰਿਹਾ ਹੈਗਾ ਮੋਰਚੇ ਵੱਲੋਂ, ਉਸ ਲੜੀ ਦੀ ਕੜੀ ਵਜੋਂ ਅੱਜ ਇੱਥੇ ਪੁਤਲਾ ਫੂਕ ਕੇ ਹਟੇ ਆ। ਆਉਣ ਵਾਲੇ ਸਮੇਂ 'ਚ ਸਾਡਾ ਜਿਹੜਾ ਮੋਰਚਾ, ਕਿਸਾਨ ਮਜ਼ਦੂਰ ਮੋਰਚਾ, ਬਾਕੀ ਸਾਰੇ ਮੋਰਚਿਆਂ ਨੂੰ ਇਕਮੁੱਠ ਕਰੂਗਾ। ਹੋਰ ਵੱਡਾ ਮੋਰਚਾ ਬਣਾਵਾਂਗੇ, ਹੋਰ ਇਹਨੂੰ ਵਿਸ਼ਾਲ ਕਰਾਂਗੇ, ਹੋਰ ਤਿੱਖਾ ਘੋਲ ਲੜਾਂਗੇ। ਜਿਹੜੀ ਪਹਿਲਾਂ ਲੜਾਈ ਹੱਕ ਸੱਚ ਇਨਸਾਫ ਲਈ ਚੱਲ ਰਹੀ ਹੈ 13 ਮੰਗਾਂ ਦੇ ਉੱਤੇ, ਜੋ ਖਨੌਰੀ ਤੇ ਸ਼ੰਭੂ ਬਾਰਡਰਾਂ ਤੇ ਜ਼ੁਲਮ ਹੋਇਆ, ਜੋ ਚੰਡੀਗੜ੍ਹ ਤੇ ਦਿੱਲੀ ਜਾਣ ਤੋਂ ਰੋਕਿਆ, ਉਹ ਲੜਾਈ ਦੇ ਪ੍ਰਸੰਗ 'ਚ ਨਾਲ ਹੀ ਖੇਤੀ ਤੇ ਡੈਰੀ ਤੇ ਜਿਹੜਾ ਨਵਾਂ ਹਮਲਾ ਆਇਆ, ਇਹ ਇਕਰਾਰਨਾਮੇ ਨੂੰ ਰੋਕਣ ਲਈ ਲੜਾਈ ਨੂੰ ਤੇਜ਼ ਕਰਾਂਗੇ, ਕਾਮਯਾਬ ਹੋਵਾਂਗੇ, ਹਰ ਹਾਲ ਜਿੱਤਾਂਗੇ। ਸਾਰੇ ਦੇਸ਼ ਵਾਸੀਆਂ ਨੂੰ, ਕਿਸਾਨਾਂ, ਮਜ਼ਦੂਰਾਂ, ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਮੋਰਚੇ ਦਾ ਸਾਥ ਦਿਓ, ਤਾਂ ਜੋ ਜਿਹੜਾ ਹੈਗਾ ਇਹਨੂੰ ਜਿਉਂਦਾ ਰੱਖ ਸਕੀਏ, ਖੇਤੀ ਨੂੰ ਤੇ ਡੈਰੀ ਨੂੰ। ਧੰਨਵਾਦ।